ਹਾਂ ਤੁਹਾਡਾ ਬੰਦਾ ਆ ਕੇ ਸਾਹ ਕਹਿ ਰਿਹਾ ਮੇਰੇ ਬੰਦੇ ਨੂੰ ਕੋ ਕਿਥੇ ਕ੍ਰਾਮ ਸਿੰਘ ਸਾਡੀ ਪੱਕ ਪੱਕ ਨਹੀਂ ਇਹ ਐਕਾ ਕੋਈ ਤੁਮ ਕਿਨੀ ਦੇ ਸਕਦੇ ਕੱਠੇ ਉਹ ਮੈਨੂੰ ਪਾ ਪਾਪਾ ਜੀ ਐਸਐਚਓ ਸਾਹਿਬ ਕਹਿੰਦੇ ਧਮਕੀ ਦੇਣੀ ਆਓ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਹਾਂ ਬਾਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਦਿਓ ਪਰ ਸਾਡੇ ਕਸ਼ਹਰੇ ਕਰ ਤੋਂ ਮੈਂ ਮੈਂ ਤੁਸੀਂ ਗੱਲ ਕਰਦੇ ਹੋ ਉਹਦਾ ਨਹੀਂ ਚੱਲਣਾ ਕੱਲ ਵੀ ਆ ਕੇ ਮੈਂ ਬੱਕਰੀ ਬੋਲਿਆ ਨਾ ਸ਼ਬਦ ਵੀ ਨਹੀਂ ਕਰੇ ਬੋਲੇ ਉੱਥੇ ਮੇਰੇ ਮੁੰਡੇ ਨੂੰ ਕੋਈ ਦਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹੱਥ ਊ ਲਾ ਤਾਂ ਮੇਰੇ ਸਿਰ ਤੇ ਪੱਗਾਂ ਖੜਾ ਸਾਡੇ ਬੰਦੇ ਨੇ ਆ ਕੇ ਗਾਲੀ ਥੀ ਸਾਡੇ ਬੰਦੇ ਨੂੰ ਪਰਦੇ ਸਾਰ ਕਹਿੰਦਾ ਤੁਸੀਂ ਗੰਦ ਮੈਂ ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਇੱਕ ਸ਼ਹਿਰਾ ਲਵਾ ਕੇ ਵੀ ਸਾਡੇ ਬੰਦੇ ਨੂੰ ਕਹਿ ਦੋ ਤੇਰੀ ਪੱਗ ਲਾ ਦੇਣੀ ਅੱਛਾ ਬਾਪ ਤੁਹਾਡਾ ਬੰਦਾ ਆ ਕੇ ਸਾਡੇ ਕਹਿ ਦੇ ਮੇਰੇ ਬੰਦੇ ਨੂੰ ਕੋ ਕਿਥੇ ਗਰਾਮ ਸਿੰਘ ਭਾਈ ਇੱਥੇ ਹੀ ਪਗੜਾ ਕੇ ਬੈਠੇ ਹਾਂ ਉੱਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਆਂਦੇ ਸਾਡੀ ਪੱਗ ਪੱਗ ਨਹੀਂ ਕੋਈ ਗੱਲ ਨਹੀਂ ਬਾਬਾ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸੜ ਤੁਹਾਡਾ ਬੰਦਾ ਕੱਟ ਦੇ ਤੁਹਾਡੀ ਤੁਹਾਡੀ ਬਾਣੇ ਪੱਗ ਨਹੀਂ ਮੇਰੀ ਪੱਗ ਪੱਗ ਨਹੀਂ ਤੁਸੀਂ ਮੇਰੀ ਨਹੀਂ ਨਾ ਮੇਰੇ ਪ੍ਰਸ਼ਾਸਨ ਦੀ ਪੱਗ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਅੰਦਰ ਕੰਟਰੋਲ ਚ ਰੱਖੋ ਕੋਈ ਬਾਬਾ ਜੀ ਸਾਸੀ ਕੰਟਰੋਲ ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਹੈ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਏਦਾਂ ਧਮਕੀ ਨਹੀਂ ਦੇ ਸਕਦੇ ਡਰਾ ਨਹੀਂ ਸਕਦੇ ਮੈਨੂੰ ਆ ਤੁਹੀ ਨਿਮਰਤਾ ਨਾਲ ਹੁੰਦੇ ਮੈਂ 100 ਵਾਰ ਹੀ ਸੁਣਦਾ ਤੈਨੂੰ ਨਹੀਂ ਤੁਹੀ ਗੱਲ ਕੀਤੀ ਕਿ ਮੁੱਲ ਪੈਸਾ ਨੂੰ ਨਿਮਰਤਾ ਨਾਲ ਰੱਖਿਆ ਹੈ ਕਿ ਤੂੰ ਹੀ ਮੁਕਾਬੋ ਵਾਲੀ ਲੜਿਆ ਸੀ ਜਿਹੜੇ ਪਰ ਜਿਹੜੀ ਤੂੰ ਸੋਹੀ ਗੱਲ ਕਰਦੇ ਹੋ ਉਦਾਂ ਨਹੀਂ ਚੱਲਣਾ ਅਸੀਂ ਕੋਈ ਧਮਕੀ ਨਹੀਂ ਕਰਦਾ ਅੱਗੇ ਮੈਂ ਕਦੀ ਮੁੱਲ ਨਾਲ ਗੱਲ ਕਿ ਸ਼ਬਦ ਵੀ ਨਹੀਂ ਕਰਦਾ ਬੋਲਿਆ ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂੰ ਮੈਂ ਵੀ ਤੁਹਾਡੇ ਵਿੱਚੋਂ ਹੀ ਆ ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਹਾਂ ਅਸੀਂ ਹਾਂ ਮੈਨੂੰ ਸੁਣੋ ਗੱਲ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰ ਇਹੀ ਗੱਲ بڑے ਚੀਜ਼ਾਂ ਨਾ ਹੋ ਸਕਦੀ ਆ ਮੇਰੇ ਹੀ ਮੁੰਡੇ ਉਥੇ ਥਾਣੇ ਉਥੇ ਹੀ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗ ਰੱਖਦਾ ਭਾਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਉੱਤਰ ਦੇ ਸਰ ਕਹਿਤਾ ਤੁਸੀਂ ਗੰਦ ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਭਾਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਨਾ ਉਸ ਪਰ ਸਾਡੇ ਕਸ਼ਾਰੇ ਕਾ ਕੋ ਨਾ ਮੈਂ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਿ ਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਸ਼ਾਰਾ ਲੋ ਐਦਾ ਬਾਬਾ ਜੀ ਤੁਸੀਂ ਆ ਕੇ ਬੰਦੇ ਦੇ ਫੋਨ ਤੋਂ ਗੱਲ ਕਰੀ ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ ਮਾਰ ਦਿਓ ਸਾਡੇ ਬੰਦੇ ਨੂੰ ਮਾਰ ਦਿਓ ਮੈਂ ਲੀਗਲ ਫੀਲਿੰਗਾਂ ਚੱਲਦਾ ਹੁਣਾ ਐ ਤੁਸੀਂ ਬਿਲਕੁਲ ਨਹੀਂ ਬਿਲਕੁਲ ਬਾਬਾ ਜੀ ਇਹ ਕੋਈ ਨਹੀਂ ਮੇਰੇ ਤੇ ਆਣ ਕੇ ਕੋਈ ਆਪਰੇਸ਼ਨ ਨਹੀਂ ਪਾ ਸਕਦਾ ਸਾਬਾ ਜੀ ਅਸੀਂ ਤੁਹਾਡੇ ਪ੍ਰੈਸ਼ਰ ਪਾਣਾ ਹੀ ਪਤਾ ਤੁਸੀਂ ਇਕੱਠੇ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਪਾਉਣਾ ਚਾਹਤੋਂਗਾ ਆ ਤਾਨੂੰ ਗੁੱਸਾ ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ ਤੁਹੀ ਸਾਡੇ ਕੋਲ ਪਗਾਨਾ ਕਾ ਮੇਰੀ ਡਿਊਟੀ ਲੱਗੀ ਹੈ ਮੇਰਾ ਏਰੀਆ ਨਹੀਂ ਹੈ ਬਾਪਾ ਜੀ ਨਹੀਂ ਤੁਹਾਡੀ ਡਿਊਟੀ ਲੱਗੀ ਤੁਹਾਨੂੰ ਗੁੱਸਾ ਸਾਡੇ ਬਾਣੇ ਦੇ ਆ ਰਿਹਾ ਤੁਹਾਡੇ ਬਾਣੇ ਦੇਖ ਕੇ ਨਹੀਂ ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਮੇਰੇ ਮਾਰੇ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਮੈਂ ਲਾਈਵ ਦਿਖਾ ਸਕਦਾ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਬਾਪਾ ਜੀ ਇਹ ਕੋਈ ਗੱਲ ਇਹ ਕੋਈ ਗੱਲ ਥੋੜੀ ਹੈ ਕਿ ਕੋਈ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਕੋਈ ਪਾਗ ਲਾ ਦੇਣੀ ਮੈਂ ਸੀ ਬਾਗਾ ਕਿਦਾਂ ਲਾ ਸਕਦੇ ਤੁਸੀਂ ਤੁਹਾਡਾ ਬੰਦਾ ਉੱਤਰ ਕੇ ਇਹਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ ਉਹ ਕਹਿ ਇਦਾਂ ਨਹੀਂ ਹੋਇਆ ਪਾਪਾ ਜੀ ਅਸੀਂ ਵੀ ਨਹੀਂ ਤੁਹਾਡੀ ਮੈਨੂੰ ਕਿਉਂ ਨਹੀਂ ਆਦਾ ਮਨ ਨੂੰ ਤੁਸੀਂ ਮੈਨੂੰ ਨਹੀਂ ਲੱਗਾ ਤੁਹਾਨੂੰ ਅਸੀਂ ਵੀ ਨਹੀਂ ਨਹੀਂ ਮੈਨੂੰ ਨਹੀਂ ਲੱਗਾ ਤੁਹਾਨੂੰ ਪਾਪਾ ਜੀ ਨਾਮ ਨਾ ਆਜੋ ਚਲਿਏ ਅਸੀਂ ਨਹੀਂ ਬਣਾਣਾ ਠੀਕ ਹੈ